ਅੱਜ ਸੰਗਰੂਰ ਵਿਖੇ ਬੱਸ ਡਿਪੂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੱਸ ਸਟੈਂਡ ਵਿੱਚ ਧਰਨਾ ਲਗਾਇਆ ਗਿਆ ਹੈ ਬੱਸਾਂ ਨਾ ਚੱਲਣ ਕਾਰਨ ਆਮ ਜਨਤਾ ਨੂੰ ਕਾਫੀ ਜ਼ਿਆਦਾ ਖੱਜਲ-ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਲੋਕ ਹੜਤਾਲ ਕਾਰਨ ਪਰੇਸ਼ਾਨ ਹੋ ਰਹੇ ਨੇ ਇੱਥੇ ਦੱਸਿਆ ਗਿਆ ਹੈ ਕਿ ਕਾਫੀ ਟਾਈਮ ਤੋਂ ਅਸੀਂ ਕੱਚੇ ਮੁਲਾਜ਼ਮ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਹਾਂ ਅੱਜ ਤੱਕ ਸਰਕਾਰ ਵੱਲੋਂ ਮਾਨਤਾ ਨਹੀਂ ਮਿਲੀ ਤੇ ਉਨ੍ਹਾਂ ਨੂੰ ਪੱਕਾ ਨਹੀਂ ਕੀਤਾ ਗਿਆ ਉਹਨਾਂ ਨੇ ਕਿਹਾ ਹੈ ਕਿ ਪਿਛਲੇ ਸਾਲ 1 ਜੁਲਾਈ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਕਿਹਾ ਸੀ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ ਤੇ ਵਿਸ਼ਵਾਸ ਦਿਵਾਇਆ ਸੀ ਕਿ 1 ਮਹੀਨੇ ਦੇ ਅੰਦਰ ਹੀ ਉਹਨਾਂ ਨੂੰ ਪੱਕਾ ਕਰ ਦਿੱਤਾ ਜਾਵੇਗਾ। ਪਰ 1 ਸਾਲ ਬੀਤ ਗਿਆ ਸਰਕਾਰ ਨੇ ਉਹਨਾਂ ਨੂੰ ਪੱਕਾ ਨਹੀਂ ਕੀਤਾ। ਉਹਨਾਂ ਨੇ ਕਿਹਾ ਹੈ ਕਿ ਅਸੀਂ ਸਰਕਾਰ ਤੋਂ ਇਹੀ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇਗਾ। ਜੇਕਰ ਉਹਨਾਂ ਦੀ ਇਸ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪ੍ਰਦਰਸ਼ਨ ਨੂੰ ਹੋਰ ਜ਼ਿਆਦਾ ਤੇਜ਼ ਕਰਨਗੇ ਇਸ ਸੰਬੰਧ ਵਿੱਚ ਪੀਆਰਟੀਸੀ ਵੱਲੋਂ ਜਤਿੰਦਰ ਸਿੰਘ ਸੁਰਜੀਤ ਸਿੰਘ ਸਮੇਤ ਕਈ ਹੋਰਨਾਂ ਦੇ ਬਿਆਨ ਵੀ ਸਾਹਮਣੇ ਆਏ ਨੇ ਕੀ ਕੁਝ ਕਿਹਾ ਗਿਆ ਹੈ ਤੁਹਾਨੂੰ ਵੀ ਓਏ ਭਾਈ ਨਾਮ ਕੀ ਤੁਹਾਡਾ ਹੈ ਕਿਹੜੀ ਜ਼ਿਲ੍ਹੇ ਤੋਂ ਮੇਰਾ ਨਾਮ ਜਤਿੰਦਰ ਸਿੰਘ ਆ ਜੀ ਮੈਂ ਪਨਵਾਸ ਪੀਆਰਟੀ ਤੋਂ ਸੂਬਾ ਕੁਆ ਜੀ ਹਰਤਾਲ ਜੀ ਦੇਖੋ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ਾ ਜਿਹੜਾ ਸਾਡਾ ਉਹ ਚੱਲ ਰਿਹਾ ਹੈਗਾ ਕੈਪਟਨ ਸਰਕਾਰ ਵੇਲੇ ਤੋਂ ਸਾਡੀਆਂ ਜੋ ਮੰਗਾਂ ਨੇ ਕੱਚਿਆਂ ਤੋਂ ਪੱਕੇ ਕਰੋ ਮਲਾਜਮਾਂ ਦੀ ਦਰਖਾਵਾ ਬਰਾਬਰ ਕਰੋ ਜੋ ਹਾਈ ਕੋਰਟ ਦਾ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੈਗਾ ਤੇ ਸਾਡੀਆਂ ਸਰਕਾਰ ਨਾਲ ਲਗਾਤਾਰ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਸਰਕਾਰ ਹੱਲ ਕੱਢਣ ਵਾਲੇ ਪਾਸੇ ਨਹੀਂ ਆ ਰਹੀ ਲਗਾਤਾਰ ਸਾਨੂੰ ਰੋਜ਼ ਹੀ ਰੋਜ਼ ਧਰਨੇ ਪ੍ਰਦਰਸ਼ਨ ਆ ਜਾਂ ਹੜਤਾਲਾ ਬੱਸਾਂ ਦੇ ਚੱਕੇ ਜਾਵਾਂ ਕਰਨੇ ਪੈਂਦੇ ਆ ਕਿ ਸਾਡੀਆਂ ਮੰਗਾਂ ਨੇ ਉਹਨਾਂ ਦਾ ਤੁਸੀਂ ਹੱਲ ਕਰੋ ਸਰਕਾਰ ਨਾਲ ਬਾਵਰ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਸਰਕਾਰ ਉਹ ਮੰਗਾ ਮੰਨਣ ਵਾਲੇ ਪਾਸੇ ਨਹੀਂ ਆ ਰਹੀ ਇਸ ਲਈ ਸਾਲ ਸਾਡੀ 1 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਜਿਹਦੇ ਵਿੱਚ ਕੀ ਮੁੱਖ ਮੰਤਰੀ ਸਾਹਿਬ ਨੇ ਸਾਬ ਕਮੇਟੀ ਨੂੰ ਟ੍ਰਾਂਸਪੋਰਟ ਵਿਭਾਗ ਦੀ ਵੱਖਰੇ ਤੌਰ ਤੇ ਪੌਲਸੀ ਬਣਾਉਣ ਲਈ 1 ਮਹੀਨੇ ਦਾ ਸਮਾਂ ਲਿਆ ਸੀਗਾ 1 ਮਹੀਨੇ ਦੇ ਵਿੱਚ ਵਿੱਚ ਇਹਨਾਂ ਦੀ ਮੰਗਾਂ ਨੇ ਉਹ ਇਹਨਾਂ ਦਾ ਹੱਲ ਕਰੋ ਪਰ 1 ਮਹੀਨੇ ਦੀ ਬਜਾਏ ਅੱਜ 1 ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ ਸਰਕਾਰ ਨੇ ਸਾਡੀ ਜੋ ਪੌਲਸੀ ਆ ਉਹ ਹਜੇ ਤੱਕ ਲਾਗੂ ਨਹੀਂ ਕੀਤੀ ਹੋਗੀ ਵਿੱਤ ਵਿਭਾਗ ਹੁਣ ਬਹਾਨਾ ਬਣਾ ਰਿਹਾ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਬਹਿ ਕੇ ਗੱਲ ਕਰੋ ਮੁੱਖ ਮੰਤਰੀ ਸਾਹਿਬ ਅਗਰ ਸਾਈਨ ਕਰਨਗੇ ਤਾਂ ਹੀ ਸਾਡੀ ਪਾਲਿਸੀਆ ਜਿਹੜੀ ਅਸੀਂ ਉਹ ਕੈਬਨਿਟ ਦੇ ਵਿੱਚ ਪਾਸ ਕਰਵਾਵਾਂਗੇ ਸੋ ਜਿਹੜੀ ਅੱਜ ਦੀ ਸਾਡੀ ਹੜਤਾਲ ਇਹ ਹੜਤਾਲ ਕੀਤੀ ਆ ਇਹ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਅਸੀਂ ਮੀਟਿੰਗ ਦੀ ਮੰਗ ਵੀ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ ਤਾਂ ਜੋ ਸਾਡੀ ਸਾਡੀ ਪਾਲਿਸੀਆ ਉਹਦਾ ਹੱਲ ਕਰਕੇ ਮਲਾਜਮਾਂ ਨੂੰ ਪੱਕੇ ਕੀਤਾ ਜਾਵੇ ਤੁਹਾਡੀ ਹੜਤਾਲ ਕਿੰਨੇ ਦਿਨ ਰਹੇਗੀ ਇਹ ਸਾਡੀ 9 10 11 ਤਿੰਨ ਰੋਜ਼ਾ ਹੜਤਾਲ ਆ ਜੀ ਕੱਲ ਨੂੰ 10 10 ਜੁਲਾਈ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਰਾ ਚੰਡੀਗੜ੍ਹ ਕਰਨ ਜਾ ਰਹੇ ਹਾਂਗੇ ਸੋ ਅਸੀਂ ਉੱਥੇ ਦੱਸਾਂਗੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਪੰਜਾਬ ਦੇ ਕੱਚੇ ਲੋਕ ਕਿਰਤੀ ਲੋਕ ਨੇ ਵੀ ਤੁਸੀਂ ਮੰਗਾ ਨਹੀਂ ਮੰਨਦੇ ਤਾਨੂੰ ਧੌੜ ਦੇ ਗੋਡਾ ਰੱਖ ਕੇ ਮੰਗਾ ਕਿਵੇਂ ਬਣਮਾਉਣੀਆਂ ਹੋਈਆਂ ਨੇ ਉਹ ਅਸੀਂ ਕੱਲ ਨੂੰ ਉੱਥੇ ਜਿਵੇਂ ਪਹਿਲਾਂ ਪਿਛਲੇ ਵਾਰ ਅਸੀਂ ਮਾਲੀ ਇਕੱਠੀ ਕੀਤਾ ਦੀ ਪੂਰੀ ਦੀ ਪੂਰੀ ਗਿਣਤੀ ਪੰਜਾਬ ਰੋਡ ਬੇਜ ਦੀ ਪੀਆਰਟੀਸੀ ਦੀ 8 ਤੋਂ 9000 ਮਲਾਜਮਾਂ ਅਸੀਂ ਉੱਥੇ ਲਿਆ ਕੇ ਉਹਨਾਂ ਦੀ ਕੋਠੀ ਅੱਗੇ ਬਾਵਾਗੇ ਯਾਰ ਤੇ 11 ਤਰੀਕ ਨੂੰ ਜੇ 10 ਨੂੰ ਜੇ ਤਾਂ ਸਾਡਾ ਹੱਲ ਨਹੀਂ ਹੁੰਦਾ ਜੀ ਕੱਲ ਨੂੰ ਸਾਡੀ ਉੱਥੇ ਮੀਟਿੰਗ ਨਹੀਂ ਬੁਲਾਈ ਜਾਂਦੀ ਜਾਂ ਉੱਥੇ ਸਾਡਾ ਕੋਈ ਹੱਲ ਨਹੀਂ ਕੀਤਾ ਜਾਂਦਾ ਤਾਂ ਫਿਰ 11 ਨੂੰ ਵੀ ਹੜਤਾਲ ਚੱਲੂਗੀ ਅਗਰ ਫਿਰ ਵੀ ਕੋਈ ਨਹੀਂ ਹੱਲ ਹੁੰਦਾ ਤਾਂ ਇਹ ਹੜਤਾਲ ਆ ਇਹ ਅਣਮਿੱਥੇ ਸਮੇਂ ਦੀ ਵਜਾ ਸਕਦੀ ਆ ਤੇ ਤਿੰਨ ਦਿਨ ਬੱਸਾਂ ਬੰਦ ਰਹਿਣਗੀਆਂ ਤਿੰਨ ਦਿਨ ਬੱਸਾਂ ਬਿਲਕੁਲ ਬੰਦ ਰਹਿਣਗੀਆਂ ਬਿਲਕੁਲ ਬੱਸਾਂ ਦਾ ਚੱਕਾ ਜਾਮ ਰਹੂਗਾ ਆ ਕੀ ਆ ਇਹ ਤੇ ਤੁਹਾਡੀ ਕਿਹੜੀ ਯੂਨੀਅਨ ਆ ਤੁਸੀਂ ਇਸ ਤਰ੍ਹਾਂ ਹੜਤਾਲ ਕੀਤੀ ਹੋਈ ਐ ਫਤਿਹ ਮੇਰਾ ਨਾਮ ਜਸਵਿੰਦਰ ਕੌਰ ਆ ਮੈਂ ਜ਼ਿਲ੍ਹਾ ਫਕਤਰ ਸੰਗਰੂਰ ਤੇ ਅੱਜ 9 ਤਰੀਕ ਦੀ ਜਿਹੜੀ ਹੜਤਾਲ ਹੈ ਦੇਸ਼ ਵਿਆਪੀ ਉਹਦੇ ਵਿੱਚ ਅਸੀਂ ਸਾਡੇ ਅੰਗਨਵਾੜੀ ਮੁਲਾਜ਼ਮ ਜੂਰੀਏ ਪੰਜਾਬ ਸਟੂ ਵੱਲੋਂ ਸ਼ਾਮਲ ਹੋਏ ਆ ਤੇ ਇਹ ਹੜਤਾਲ ਹੈ ਜਿਹੜੀ ਇਹ ਸਰਕਾਰ ਦੀਆਂ ਜਿਹੜੀਆਂ ਕਾਰਪੋਰੇਟ ਘਰਾਣੇ ਦੇ ਪੱਖੀ ਨੀਤੀਆਂ ਨੇ ਤੇ ਮਜ਼ਦੂਰ ਤੇ ਮੁਲਾਜ਼ਮ ਵਰਗ ਦੇ ਖਿਲਾਫ ਨੇ ਜਿਹੜੀਆਂ ਨੀਤੀਆਂ ਉਹਨਾਂ ਦੇ ਖਿਲਾਫ ਹੈ ਕਿਉਂਕਿ ਇਹ ਸਾਰੇ ਹੀ ਮਜ਼ਦੂਰ ਵਰਗ ਖਾਸ ਕਰਕੇ ਮਹਿਲਾ ਵਰਗ ਜਿਹੜਾ ਉਹਨਾਂ ਨੂੰ ਸਰਕਾਰ ਨੇ ਇੱਕ ਤਾਂ ਜਿਹੜੇ ਸਾਡੇ ਅੰਗਣਵਾੜੀ ਵਰਕਰ ਨੇ ਇਹਨਾਂ ਲਈ ਕੋਈ ਵੀ ਪਾਲਿਸੀ ਨਹੀਂ ਹੈ ਤੇ ਜੇ ਕਿਸੇ ਦੀ ਆਨ ਡਿਊਟੀ ਡੈਥ ਹੋ ਜਾਂਦੀ ਹੈ ਤਾਂ ਸਰਕਾਰ ਕੋਲ ਉਹਨਾਂ ਲਈ ਵੀ ਕੋਈ ਪਾਲਿਸੀ ਨਹੀਂ ਹੈ ਤੇ ਜਦੋਂ ਸਰਕਾਰੇ ਸੱਤਾ ਦੇ ਵਿੱਚ ਆਈ ਹੈ ਤਾਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਤੁਹਾਡਾ ਮਾਣ ਪੱਤਾ ਜਿਹੜਾ ਦੁੱਗਣਾ ਕੀਤਾ ਜਾਊਗਾ ਪਰ ਅਜੇ ਤੱਕ ਉਹਨਾਂ ਦੇ ਵਾਅਦੇ ਨਾਲ ਜਿਹੜੇ ਉਹ ਲਾਰੇ ਲੱਪੇ ਹੀ ਨੇ ਤੇ ਇਹ ਹੋਰ ਵੀ ਸਾਰੇ ਵਰਗਾਂ ਦੇ ਵਿੱਚ ਜਿਹੜੀਆਂ ਲੇਡੀਜ਼ ਨੇ ਉਹ ਉਹ ਬਹੁਤ ਪਰੇਸ਼ਾਨ ਨੇ ਸਰਕਾਰ ਤੋਂ ਕਿਉਂਕਿ ਸਰਕਾਰ ਨੇ ਹਰ ਇੱਕ ਔਰਤ ਨੂੰ 1000 ਰੁਪਏ ਜਿਹੜਾ ਉਹ ਉਹ ਵੀ ਦੇਣ ਦਾ ਵਾਅਦਾ ਕੀਤਾ ਸੀ ਤੇ ਸਰਕਾਰ ਉਹ ਵੀ ਆਪਣੇ ਵਾਅਦੇ ਤੋਂ ਜਿਹੜੀ ਉਹ ਮੁੱਕ ਰਹੀ ਹੈ ਅਜੇ ਤੱਕ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਤੇ ਇਹ ਸਰਕਾਰ ਦੇ ਕਰਨਾਂ ਤੇ ਕੋਈ ਜੂਨ ਨਹੀਂ ਸਰਕੀ ਹਰ ਟਾਈਮ ਅਸੀਂ ਸੰਘਰਸ਼ਾਂ ਦੇ ਵਿੱਚ ਰਹਿਣੇ ਆ ਕਿਸੇ ਦਾ ਨਹੀਂ ਜੀ ਕਰਦਾ ਕਿ ਉਹ ਸੜਕਾਂ ਤੇ ਆਵੇ ਘਰੇ ਲੇਡੀਜ਼ ਨੂੰ ਬਹੁਤ ਜ਼ਿਆਦਾ ਸਰ ਕਮ ਹੁੰਦੇ ਨੇ ਪਰ ਫਿਰ ਵੀ ਸਾਨੂੰ ਸਰਕਾਰ ਦੇ ਖਿਲਾਫ ਜਿਹੜਾ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ ਉਹ ਅਗਲਾ ਪ੍ਰੋਗਰਾਮ ਕੀ ਹੋਏਗਾ ਜੀ ਅਗਲਾ ਪ੍ਰੋਗਰਾਮ ਇਹ ਤੋਂ ਬਾਅਦ ਆਪਣਾ ਜ਼ਿਲ੍ਹਾ ਦੀ ਮੀਟਿੰਗ ਕਰਕੇ ਉਹ ਤੋਂ ਬਾਅਦ ਦੇ ਵਿੱਚ ਲਿਖਿਆ ਜਾਊਗਾ ਕਿ ਕਿਸ ਅਗਸਤ ਹੋਗਾ ਜੀ ਨਾਮ ਕੀ ਹੈ ਤੇ ਤੁਹਾਡੇ ਕਿਹੜੇ ਜੁਨੀਆ ਨੇ ਜੁਗਾ ਸਾਥ ਸਪੋਰਟ ਦੇ ਰਹੇ ਹੋ ਭਾਰਤੀ ਕਿਸਾਨ ਜੁਨੀਆ ਦੇ ਇਕਤਾ ਗ੍ਰਾਹਾ ਸੀਨੀਅਰ ਮੀਤ ਪ੍ਰਧਾਨਾ ਬਲਾਕ ਭਾਨੀਗੜ ਦਾ ਸੰਯੁਕਤ ਮੋਰਚੇ ਵੱਲੋਂ ਜਿਹੜੀ ਭਾਰਤ ਵਿਆਪੀ ਟਰੇਡ ਜੁਨੀਆਨਾ ਵੱਲੋਂ ਅੱਜ ਹੜਤਾਲ ਕੀਤੀ ਗਿਆ ਦੇ ਵਿੱਚ ਅਸੀਂ ਸ਼ਾਮਲ ਆ ਭਾਰਤ ਦੀ ਸਰਕਾਰ ਤੇ ਰਾਜ ਕਰਦੀਆਂ ਸਰਕਾਰਾਂ ਨੇ ਸਾਰਾ ਕੁਝ ਵੇਚ ਦਿੱਤਾ ਸਾਰੇ ਆਧਾਰੇ ਵੇਚ ਦਿੱਤੇ ਨਵੇਂ ਕਾਨੂੰਨ ਜਿਹੜੇ ਆ ਬਹੁਤ ਖਤਰਨਾਕ ਬਣਾ ਦਿੱਤੇ 8 ਘੰਟਿਆਂ ਤੋਂ ਲੈ ਕੇ 12 ਘੰਟੇ ਕੰਮ ਕਰਾਉਣਾ ਮਨਮਰਜ਼ੀ ਦੀ ਤਨਖਾਹ ਦੇਣੀ ਮਨਮਰਜ਼ੀ ਦਾ ਖਾਣਾ ਦੇਣਾ ਤੇ ਮਨਮਰਜ਼ੀ ਨਾਲ ਕੰਮ ਕਰਾਉਣਾ ਇਹਦੇ ਨਹੀਂ ਸਰਕਾਰ ਵੱਧ ਰਹੀ ਹੈ ਆਉਣ ਵਾਲੇ ਸਮੇਂ ਦੇ ਅੰਦਰ ਕਿਸਾਨਾਂ ਤੋਂ ਜ਼ਮੀਨਾਂ ਖੋ ਕੇ ਉਹ ਵੀ ਆਧਾਰਿਆਂ ਦੇ ਨੀਤੀ ਦੇ ਤਹਿਤ ਅਜੋਗ ਆਧਾਰਿਆਂ ਨੂੰ ਸੁਣਾਉਣੀਆਂ ਨੇ ਵੱਡੇ ਪੱਧਰ ਤੇ ਭਾਰਤ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਜੁੱਤੀਆਂ ਕੱਢੀਆਂ ਹੋਈਆਂ ਨੇ ਕਿ ਕਿਸਾਨਾਂ ਦੀਆਂ ਜ਼ਮੀਨਾਂ ਖੋ ਕੇ ਉਦਾਰਿਆਂ ਨੂੰ ਦਿੱਤੀਆਂ ਜਾਣ ਵੀ ਉੱਥੇ ਕਲੋਨੀਆਂ ਦਾ ਬਹਾਨਾ ਬਣਾ ਕੇ ਜ਼ਮੀਨਾਂ 'ਚੋਂ ਬਾਹਰ ਕੱਢਿਆ ਜਾਵੇ ਪਰ ਭਾਰਤ ਦੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਵੀ ਇਸ ਤਰ੍ਹਾਂ ਨਹੀਂ ਸਰਨਾ ਸਰਕਾਰ ਨੇ ਸਾਰੇ ਜਿਹੜੇ ਅਦਾਰੇ ਆ ਵੇਚ ਦਿੱਤੇ ਜਿਹੜਾ ਸਾਡੇ ਕੋਲ ਕੋਲੇ ਕੋ ਮਾੜਾ ਮੋਟਾ ਕੁਝ ਰਹਿੰਦਾ ਉਹ ਸਾਥੋਂ ਖੋ ਕੇ ਉਦਾਰਿਆਂ ਦੇ ਹਵਾਲੇ ਕਰਕੇ ਸਾਡੇ ਹੱਥ 'ਚ ਸਿਰਫ ਜਿਹੜਾ ਇਹਨਾਂ ਦਾ ਨਿਸ਼ਾਨ ਚੰਨਾ ਜਿਹੜਾ ਪਹਿਲਾਂ ਸਾਨੂੰ ਦੇਖ ਕੇ ਸੱਤਾ ਚਾਹੇ ਹੈ ਸਾਡੇ ਹੱਥ 'ਚ ਸਿਰਫ ਤੇ ਸਿਰਫ ਝਾੜੂ ਪੜਾਉਣਾ ਹੈ ਉਹ ਝਾੜੂ ਮਾਰੋ ਇੱਕ ਸਮੇਂ ਦੀ ਰੋਟੀ ਮਿਲਿਆ ਕਰੂਗੀ ਇੱਕ ਸਮੇਂ ਦੀ ਰੋਟੀ ਨੂੰ ਤਰਸਾਉਣ ਵਾਸਤੇ ਭਾਰਤ ਦੇ ਰਾਜ ਕਰਦੀਆਂ ਸਰਕਾਰਾਂ ਦਾ ਜ਼ੋਰ ਲੱਗਿਆ ਪਰ ਲੋਕ ਜਾਗ ਚੁੱਕੇ ਆਉਣ ਵਾਲੀ ਸਰਕਾਰ ਨੂੰ ਕੰਧ ਤੇ ਪੜਿਆ ਲਿਖ ਲੈਣਾ ਪੜ ਲੈਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇੱਕ ਦਾ ਜਵਾਬ ਪੱਥਰ ਨਾਲ ਦੇਣਗੇ ਕਿਉਂ ਉਰੇ ਖੂਨ ਚੂਸ ਕੇ ਕਦੇ ਵੀ ਲੋਕਾਂ ਨੇ ਰਾਜ ਬਰਦਾਸ਼ਤ ਨਹੀਂ ਕੀਤਾ ਇਹ ਭਾਰਤ ਦੇ ਲੋਕ ਨੇ ਲੋਕ ਲੜਦੇ ਆ ਲੋਕ ਮਰਦੇ ਆ ਪਰ ਗੁਲਾਮੀ ਮੰਜ਼ੂਰ ਨਹੀਂ ਕਰਦੇ ਪਰ ਅਸੀਂ ਅੱਜ ਦੇਖ ਰਹੇ ਹਾਂ ਬਹੁਤ ਸਾਰੇਾਂ ਦੇ ਅੰਦਰ ਜਿਵੇਂ ਕਿ ਰੋਡਵੇਜ ਦੀ ਗੱਲ ਚੱਲ ਰਹੀ ਹੈ ਰੋਡਵੇਜ ਦੇ ਜਿਹੜੇ ਕੱਚੇ ਮਜ਼ਦਮੇ ਉਹਨਾਂ ਨੂੰ ਆਣਾ ਮਥੀਆਂ ਤਨਖਾਹਾਂ ਦੇ ਕੇ ਘੱਟ ਲੰਗਾ ਤੇ ਕੰਮ ਕਰਾਇਆ ਜਾਂਦਾ ਉਹ ਦਿਨ ਰਾਤ ਗੱਡੀਆਂ ਚਲਾਉਂਦੇ ਆ ਸਿਰਫ 15000 ਰੁਪਇਆ 15000 ਨਾਲ ਗੁਜ਼ਾਰਾ ਨਹੀਂ ਹੁੰਦਾ ਉਹ 12-12 ਘੰਟੇ 15-15 ਘੰਟੇ ਗੱਡੀ ਚਲਾਉਂਦੇ ਆ ਪਰ ਉੱਥੇ ਵੀ ਸੀਮਤ ਨਹੀਂ ਰਹਿਣਾ ਸਰਕਾਰਾਂ ਨੇ ਉਦੋਂ ਵੀ ਆਨ ਆਨ ਕੋਈਆਂ ਕੰਮ ਤਨਖਾਹਾਂ ਤੇ ਜਾਨੀ ਕਿ ਕੰਮ ਕਰਾਉਣਾ ਚਾਹਣਗੇ ਜਦੋਂ ਇਹ ادارے ਪੂਰਨ ਤੌਰ ਤੇ ਪ੍ਰਾਈਵੇਟ ਹੋਗੇ ਹਜੇ ਤਾਂ ਸੁਨਕਦੇ ਜਿਹੜੇ ادارے ਆ ਜਿਵੇਂ ਬਿਜਲੀ ਅਦਾਰਾ ਹੋ ਗਿਆ ਰੋਡਵੇਜ ਅਦਾਰਾ ਹੋ ਗਿਆ ਹਜੇ ਦੇ ਕੁਝ ਤੌਰ ਤੇ ਰਹਿੰਦੇ ਐ ਇਹ ਪ੍ਰੋਪਰ ਤਰੀਕੇ ਨਾਲ ਸਫਾਈ ਕਰਕੇ ਕੱਚੇ ਮਜ਼ਦਮਾਂ ਨੂੰ ਰੱਖ ਕੇ 8-8000 ਰੁਪਏ ਦੇ ਕੰਮ ਕਰਾਇਆ ਕਰਨਗੇ ਇਹ ਭਾਰਤ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ ਅੱਜ ਵੱਡੀ ਗਿਣਤੀ ਚ ਲੋਕ ਘਰਾਂ ਚੋਂ ਬਾਹਰੇ ਹੜਤਾਲ ਵਿੱਚ ਸ਼ਾਮਲ ਹੋਏ ਐ ਸਯੁਗਤ ਮੋਰਚੇ ਵੱਲੋਂ ਇਹਨਾਂ ਨੂੰ ਪੂਰਨ ਤੌਰ ਤੇ ਹੜਤਾਲ ਵਿੱਚ ਅਸੀਂ ਸ਼ਾਮਲਾ ਭਾਰਤੀ ਕਿਸਾਨ ਜੁਨੀਆ ਦੇਕਤਾ ਆਗਰਾਹਾਂ ਵੱਲੋਂ ਵੱਡੀ ਗਿਣਤੀ ਲੈ ਕੇ ਇਸ ਨੂੰ ਚ ਪਹੁੰਚੀ ਅੱਲਾ ਦਾ ਸੈਂਟਰ ਸਰਕਾਰ ਦੀ ਜਿਹੜੀ ਜਮੀਨਾ ਕੋਲ ਕੋਨੋ ਕੋ ਲੱਗੇ ਹੋਰ ਪੰਜਾਬ ਸਰਕਾਰ ਵੀ ਜਿਹੜੀ ਕੋਲ ਕੋ ਲੱਗੀ ਐ ਤੇ ਪਰੇ ਤੁਹਾਡੇ ਕੀ ਵਿਚਾਰ ਪੰਜਾਬ ਸਰਕਾਰ ਚ ਤੁਸੀਂ ਕੋਈ ਫਰਕ ਸਮਝਦੇ ਹੋਗੇ ਵੀ ਪੰਜਾਬ ਸਰਕਾਰ ਇੱਕ ਭਾਰਤੀ ਸਰਕਾਰ ਦਾ ਅੰਗ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਅੰਨੇ ਹਜ਼ਾਰੀ ਚੋਂ ਕੇਕਲੀਪਾਲ ਨੂੰ ਤਿਆਰ ਕਰਕੇ ਇਹਨਾਂ ਨੇ ਬੱਖ ਬੱਖ ਤਰੀਕੇ ਨਾਲ ਭਾਰਤ ਦੀਆਂ ਸਟੇਟਾਂ ਚ ਪਰੋਸਿਆ ਕਿ ਅੱਜ ਵੱਡੇ ਪੱਧਰ ਤੇ ਭਗਮੰਤਮਾਨ ਦੀ ਸਰਕਾਰ ਭਾਜਪਾ ਤਹਿਤ ਨੀਤੀ ਤਹਿਤ ਕੰਮ ਕਰਕੇ ਪੰਜਾਬ ਦੀਆਂ ਸਾਰੀਆਂ ਜ਼ਮੀਨਾਂ ਉਸ ਆਜੋਗ ਅਦਾਰੇ ਦੇ ਹਵਾਲੇ ਕਰਨ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਲੋਕਾਂ ਨੂੰ ਪਰਵਾ ਕੇ ਵੀ ਤੁਸੀਂ ਜ਼ਮੀਨ ਦਿਓ ਅਸੀਂ ਤੁਹਾਨੂੰ ਇਹ ਜ਼ਮੀਨਾਂ 'ਚ ਕਲੋਨੀ ਕੱਟ ਕੇ ਇੱਕ ਪਲਾਟ ਦੇਵਾਂਗੇ ਇੱਕ ਸ਼ੋਰੂਮ ਦੇਵਾਂਗੇ ਕਦੋਂ ਦੇਵਾਂਗੇ ਇਹਦਾ ਕੋਈ ਪਤਾ ਨਹੀਂ ਜਿਉਂਗੇ ਕਿ ਸਿਰਫ 30000 ਰੁਪਇਆ ਦਿੱਤਾ ਜਾਊਗਾ ਤੁਹਾਨੂੰ ਰੋਟੀ ਖਾਣ ਵਾਸਤੇ ਜ਼ਮੀਨ ਤੁਹਾਡੀ ਨੱਪੀ ਜਾਊਗੀ ਮੁਰਕ ਕੇ ਤੁਹਾਨੂੰ ਜ਼ਮੀਨਾਂ ਤੋਂ ਵਾਂਝਾ ਕਰਕੇ ਤੁਹਾਡੇ ਦੁੱਤੀਆਂ ਮਾਰੀਆਂ ਜਾਣਗੀਆਂ ਇਹ ਸਕੀਮ 'ਚ ਲੱਗੇ ਨੇ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕ ਜ਼ਮੀਨ ਨਾਲ ਜੁੜੇ ਹੋਏ ਆ ਇਹ ਜ਼ਮੀਨਾਂ ਵਾਸਤੇ ਸਿਰ ਦੇ ਵੀ ਸਕਦੇ ਆ ਤੇ ਸਿਰ ਨਾ ਵੀ ਸਕਦੇ ਆ ਇਸ ਕਰਕੇ ਲੋਕ ਲੜ ਰਹੇ ਆ ਤੇ ਲੋਕਾਂ ਨੂੰ ਪਤਾ ਲੱਗ ਗਿਆ ਬੱਚਾ ਬੱਚਾ ਅਜ ਪੰਜਾਬ ਦਾ ਬਾਹਰ ਮੈਂ ਨਿਰਮਰ ਸਿੰਘ ਬਟੜਿਆਣਾ ਸੁਪਾ ਕਮੇਟੀ ਮੈਂਬਰ ਪੁੱਲ ਹਿੰਦ ਕਿਸਾਨ ਸਭਾ ਅਜੀਪਾਪਨ ਅੱਜ ਅਸੀਂ 9 ਜੁਲਾਈ ਦੀ ਹੜਤਾਲ ਕਰ ਰਹੇ ਆ ਇਹ ਹੜਤਾਲ ਹੈ ਜਿਹੜੀ ਰਸ ਕੇਂਦਰੀ ਟੇਲ ਹੁੰਦੇ ਸੱਦੇ ਦਿੱਤੀ ਜਾ ਰਹੀ ਹੈ ਕਿਉਂਕਿ ਕੇਂਦਰ ਸਰਕਾਰ ਵੱਲੋਂ ਮਜ਼ਦੂਰਾਂ ਦੀਆਂ ਮਜ਼ਦੂਰਾਂ ਦੀਆਂ ਕਿਰਤੀ ਲੋਕਾਂ ਦੀਆਂ ਕਿਸਾਨਾਂ ਦੀਆਂ ਗੱਲ ਕੀ ਹਰ ਇੱਕ ਵਰਗ ਇਥੋਂ ਦੁਖੀ ਹੈ ਕਿਸੇ ਦਾ ਮਸਲਾ ਹੱਲ ਨਹੀਂ ਕੀਤਾ ਜਾ ਸਕਦਾ ਕਿਸੇ ਦਾ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ ਤੇ ਨਵੇਂ-ਨਵੇਂ ਕੰਡੇ ਵੱਧਤੇ ਜਾ ਰਹੇ ਨੇ ਜਿਵੇਂ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਸੀ ਉਹਨਾਂ ਨੂੰ ਪੂਰਨ ਤੌਰ ਤੇ ਰੱਦ ਨਹੀਂ ਕੀਤਾ ਗਿਆ ਤੇ ਨਵੇਂ ਇਸ ਤਰ੍ਹਾਂ ਦੇ ਬਿੱਲ ਬਣਾਏ ਜਾਏ ਨੇ ਇਸ ਤਰ੍ਹਾਂ ਦੇ ਕਾਨੂੰਨ ਲਿਆਂਦੇ ਜਾ ਰਹੇ ਨੇ ਜਿਹੜੇ ਕਿ ਮਜ਼ਦੂਰ ਜਮਾਤ ਲਈ ਮਜ਼ਦੂਰਾਂ ਲਈ ਕਿਰਤੀ ਲੋਕਾਂ ਦੇ ਲਈ ਇਹ ਬਹੁਤ ਹੀ ਮਾੜੇ ਨੇ ਤੇ ਇਹਨਾਂ ਨੇ ਜਿਵੇਂ ਚਾਰ ਕੋਡਾਂ ਦੇ ਵਿੱਚ ਬਦਲ ਦਿੱਤਾ ਤੇ ਪਹਿਲਾਂ ਜਿਹੜੇ ਕਾਨੂੰਨ ਲੇਬਰ ਦੇ ਹੱਥੇ ਦੇ ਵਿੱਚ ਤੇ ਕਾਨੂੰਨ ਹੱਥ ਦੇ ਵਿੱਚ ਤੇ ਉਹਨਾਂ ਨੂੰ ਤੋੜ ਦਿੱਤਾ ਗਿਆ ਚਾਰ ਕੋਡਾਂ ਦੇ ਵਿੱਚ ਬਦਲ ਦਿੱਤਾ ਗਿਆ ਤੇ ਅੱਜ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ ਜਦੋਂ ਕਿ ਟੇਬਲ ਟਾਕ ਤੋਂ ਜਾਂ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਹੀ ਇਹ ਜਮਾਤ ਕਿਰਤੀ ਵਰਗ ਜਿਹੜਾ ਹੜਤਾਲ ਦੇ ਰਾਹ ਅਪਣਾਉਂਦਾ ਸੋ ਅੱਜ ਹੜਤਾਲ ਮਤਲਬ ਕੀਤੀ ਜਾ ਰਹੀ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਤੇ ਅਸੀਂ ਵੀ ਐਸ ਕੇ ਐਮ ਵੱਲੋਂ ਪੂਰਨ ਤੌਰ ਤੇ ਪੰਜਾਬਣੀ ਜਥੇਬੰਦੀ ਵੱਲੋਂ ਪੁਲਿੰਹਿੰਦ ਕਿਸਾਨ ਸਭਾ ਵੱਲੋਂ ਇਸ ਸੰਘਰਸ਼ ਦੀ ਪੂਰੀ ਹਮਾਇਤ ਕਰਦੇ ਆਂ ਤੇ ਵੱਧ ਤੋਂ ਵੱਧ ਸਾਥੀ ਲੈ ਕੇ ਆਏ ਆਂ ਸੋ ਪੂਰਨ ਤੌਰ ਤੇ ਅਸੀਂ ਇਸ ਸੰਘਰਸ਼ ਦਾ ਮਤਲਬ ਸਮਰਥਨ ਕਰਦੇ ਰਹਾਂਗੇ ਜੇ ਅਗਲੇ ਸਮੇਂ ਦੇ ਵਿੱਚ ਸਰਕਾਰ ਨੇ ਇਹ ਤੋਂ ਕੋਈ ਸਬਕ ਨਾ ਸਿੱਖਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਮਤਲਬ ਅੱਗੇ ਸੰਘਰਸ਼ ਆਊਗਾ ਤਾਂ ਅਸੀਂ ਉਹਦੇ ਨਾਲ ਵੀ ਖੜਾਂਗੇ